ਬਾਲੀਵੁੱਡ ਸਟਾਰ ਦੇਵਾਨੰਦ ਦਾ ਜੱਦੀ ਘਰ Punjab 'ਚ ਅੱਜ ਵੀ ਮੌਜੂਦ। ਇਸ ਘਰ 'ਚ ਬੀਤਿਆ ਦੇਵਾਨੰਦ ਦਾ ਬਚਪਨ। ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ?
ਦੇਖਣ ਆਉਂਦੇ, ਉਦੋਂ ਤਾਂ ਬੜਾ ਚੰਗਾ ਲੱਗਦਾ।
ਚੰਗਾ ਲੱਗਦਾ। ਅੱਛਾ, ਗਲੀ ਨੂੰ ਵੀ ਆਨੰਦ ਗਲੀ ਕਹਿੰਦੇ, ਖੂਹ ਨੂੰ ਵੀ ਆਨੰਦ ਖੂਹ ਕਹਿੰਦੇ ਆ ਕਹਿੰਦੇ।
ਬੜੀ ਮੋਟੀ ਫਰਮ ਹੁੰਦੀ ਸੀ, ਕੋਈ ਮਾੜੇ ਮੋਟੇ ਬੰਦੇ ਨਹੀਂ, ਬੜੀ ਮੋਟੀ ਫਰਮ ਸੀ ਮਤਲਬ।
ਅੱਛਾ, ਤਗੜੇ ਬੰਦੇ ਸੀ ਕਾਫੀ ਨਾ ਜੀ।
ਤਗੜੇ ਬੰਦੇ, ਮਹਾਨ ਹਸਤੀ, ਬਾਗ ਬੂਗ ਉਹਨਾਂ ਦੇ। ਪਤਾ ਨਹੀਂ ਕਿੰਨੀਆਂ ਕੁ ਬਿਲਡਿੰਗਾਂ ਘਰੋਟੇ ਨੇ ਲੋਕਾਂ ਮੱਲ ਮੁੱਲ ਹੀ ਲਈ ਜਾਣਾ ਉਹ। ਜਿਹੜਾ ਜਨਮ ਸਥਾਨ ਆ, ਜਿਹੜਾ ਉਹਨਾਂ ਦਾ ਮਕਾਨ, ਅਸਲੀ ਮਕਾਨ ਜਿੱਥੇ ਉਹ ਰਹਿੰਦੇ ਰਹੇ, ਉਹ ਮੇਰੇ ਕੋਲ ਹੈਗਾ।
ਉਹ ਸਾਨੂੰ ਇਹਨਾਂ 'ਤੇ ਮਾਣ ਹੈ ਕਿ ਉਹਨਾਂ ਨੇ ਮਤਲਬ ਇਸ ਪਿੰਡ ਵਿੱਚ ਜਦੋਂ ਗਏ ਆ, ਸਟਾਰ ਬਣੇ ਆ ਅਤੇ ਆਪਣਾ ਮਤਲਬ ਗਰੋਟੇ ਨੂੰ ਮਸ਼ਹੂਰ ਕੀਤਾ ਹੈ ਉਹਨਾਂ ਨੇ।
ਮਸ਼ਹੂਰ ਕੀਤਾ। ਖੂਹ ਦਿਖਾਲਦੇ ਆ ਜਿਹੜਾ ਦੇਵਾਨੰਦ ਉਹਨਾਂ ਦਾ ਸੀਗਾ, ਦੇਵਾਨੰਦ ਉਹਨਾਂ ਦਾ ਘਰ ਦਿਖਾਲਦੇ ਆ। ਕਿੰਨਾ ਤੇਜ਼ ਮੀਂਹ ਆ, ਕਿੰਨਾ ਵਧੀਆ ਇਹਨਾਂ ਦਾ ਸੁਭਾਅ ਆ, ਸਾਡੇ ਕਰਕੇ ਅੱਜ ਇਹਨਾਂ ਨੇ ਮੀਂਹ ਦੀ ਪਰਵਾਹ ਨਹੀਂ ਕੀਤੀ। PB7 RIDER channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ, ਰਾਮ ਰਾਮ ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅੰਮ੍ਰਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ Punjab ਦੇ ਪਠਾਨਕੋਟ ਦੇ ਗਰੋਟਾ ਪਿੰਡ ਵਿੱਚ ਲੈ ਕੇ ਆਏ ਹਾਂ, ਜਿਹੜਾ ਸਦੀਆਂ ਪੁਰਾਣਾ ਪਿੰਡ ਆ, ਮੁਸਲਮਾਨਾਂ ਦਾ ਇਹ ਪਿੰਡ ਸੀਗਾ। ਇਸ ਪਿੰਡ ਵਿੱਚ ਫਿਲਮੀ ਮਸ਼ਹੂਰ ਐਕਟਰ ਦੇਵਾਨੰਦ ਰਹਿੰਦੇ ਸੀ, ਉਹਨਾਂ ਦਾ ਬਚਪਨ ਗੁਜ਼ਰਿਆ ਆ। ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ, ਅਸੀਂ ਬਹੁਤ ਹੈਰਾਨ ਹੋਏ, ਕਿਉਂਕਿ ਬਹੁਤ ਘੱਟ ਲੋਕਾਂ ਨੂੰ ਪਤਾ ਆ ਕਿ ਦੇਵਾਨੰਦ ਇਸ ਪਿੰਡ ਦੇ ਸੀਗੇ, ਸਾਡੇ Punjab ਦੇ ਪਿੰਡ ਦੇ ਸੀਗੇ। ਸਾਨੂੰ ਇੱਥੇ ਭਰਾ ਹੋਣੀ ਮਿਲੇ ਆ, ਇਹ ਸਾਨੂੰ ਉਹਨਾਂ ਦਾ ਘਰ ਦਿਖਾਲਣਗੇ, ਉਹਨਾਂ ਦੀਆਂ ਗਲੀਆਂ ਦਿਖਾਲਣਗੇ, ਹੋਰ ਵੀ ਕਾਫੀ ਨਿਸ਼ਾਨੀਆਂ ਉਹਨਾਂ ਦੀਆਂ ਇਸ ਪਿੰਡ ਵਿੱਚ ਪਈਆਂ ਹੋਈਆਂ ਆ। ਬਹੁਤ ਲੋਕ ਉਹਨਾਂ ਦਾ ਘਰ ਦੇਖਣ ਆਉਂਦੇ ਆ ਜਿਨ੍ਹਾਂ ਨੂੰ ਉਹਨਾਂ ਬਾਰੇ ਪਤਾ ਆ। ਮੇਰਾ ਵੀਰ, ਸਾਡੇ ਦਰਸ਼ਕਾਂ ਨੂੰ ਦੱਸੋ ਦੇਵਾਨੰਦ ਬਾਰੇ।
ਦੇਖੋ ਜੀ, ਜਿਹੜੇ ਦੇਵਾਨੰਦ ਸੀ, ਉਹ ਉਹਨਾਂ ਦਾ ਜਨਮ ਸਥਾਨ ਜਿਹੜਾ ਪਠਾਨਕੋਟ ਡਿਸਟ੍ਰਿਕਟ ਪਿੰਡ ਗਰੋਟੇ ਵਿੱਚ ਹੋਇਆ। ਉਹ ਉਹਨਾਂ ਦਾ ਜੀਵਨ ਜਿਹੜਾ ਆ, ਬਚਪਨ ਜਿਹੜਾ ਆ, ਉਹ ਮਤਲਬ ਜਿਹੜਾ ਉਹਦਾ ਕੀ ਕਹਿੰਦੇ ਉਹਨੂੰ, ਜਨਮ ਜਿਹੜਾ ਆ ਇੱਥੇ ਹੋਇਆ ਆ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇਹ ਆ ਕਿ ਉਹ ਸਾਨੂੰ ਇਹਨਾਂ 'ਤੇ ਮਾਣ ਹੈ ਕਿ ਉਹਨਾਂ ਨੇ ਮਤਲਬ ਇਸ ਪਿੰਡ ਵਿੱਚ ਜਦੋਂ ਗਏ ਆ, ਸਟਾਰ ਬਣੇ ਆ ਅਤੇ ਆਪਣਾ ਮਤਲਬ ਗਰੋਟੇ ਨੂੰ ਮਸ਼ਹੂਰ ਕੀਤਾ ਹੈ ਉਹਨਾਂ ਨੇ।
ਮਸ਼ਹੂਰ ਕੀਤਾ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇਹ ਆ ਕਿ ਤੁਹਾਨੂੰ ਅੱਗੇ ਅਸੀਂ ਗਲੀ ਦੱਸਣੇ ਆ, ਜਿੰਨਾ ਉਹਨਾਂ ਦੇ ਘਰ ਵਿੱਚ ਰਹਿੰਦੇ, ਮਤਲਬ ਜਗ੍ਹਾ ਆ ਸਾਰੀ, ਤੁਹਾਨੂੰ ਉਹਨਾਂ ਦੇ ਜਿੰਨੀਆਂ ਵੀ ਗਲੀਆਂ ਹੈਗੀਆਂ, ਮਤਲਬ ਘਰ, ਸਭ ਕੁਛ ਤੁਹਾਨੂੰ ਅਸੀਂ ਅੱਗੇ ਜਾ ਕੇ ਦੱਸਾਂਗੇ।
ਗਲੀਆਂ, ਘਰ ਉਹਨਾਂ ਦੇ, ਕਿਉਂਕਿ ਪੰਜ ਭਰਾ ਸੀਗੇ, ਦੇਵਾਨੰਦ ਹੋਣੀ।
ਪੰਜ ਭਰਾ ਸੀ
ਤੇ ਤੁਹਾਨੂੰ ਕਾਫੀ ਵਧੀਆ ਲੱਗਦਾ ਹੋਣਾ ਜੀ ਜਦੋਂ ਲੋਕ ਦੇਖਣ ਆਉਂਦੇ, ਉਹਨਾਂ ਦਾ ਘਰ ਦੇਖਣ ਆਉਂਦੇ ਇੱਥੇ?
ਹਾਂਜੀ ਹਾਂਜੀ, ਦੇਖਣ ਦੇ, ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਾਨੂੰ।
ਠੀਕ ਹੈ, ਠੀਕ ਹੈ ਜੀ। ਤੁਸੀਂ ਕਿੰਨੇ ਕੁ ਜਾਣਿਆਂ ਨੂੰ ਦਿਖਾ ਚੁੱਕੇ ਆ?
ਅਸੀਂ ਬੜੇ ਚੈਨਲ ਵਾਲੇ ਆਏ ਸੀ, ਉਹਨਾਂ ਨੂੰ ਦਿਖਾਏ ਆ।
ਠੀਕ ਹੈ ਜੀ,
ਹੋਰ ਕੋਈ ਜੇ ਕੋਈ ਆਉਂਦਾ ਬਾਹਰੋਂ, ਉਹਨਾਂ ਨੂੰ ਦਿਖਾਉਂਦੇ ਹਾਂ ਕਿ ਇੱਦਾਂ ਦਾ ਜਨਮ ਸਥਾਨ ਹੁੰਦਾ ਇੱਥੇ ਹੀ ਹੈ ਗਰੋਟੇ ਵਿੱਚ।
ਠੀਕ ਹੈ ਜੀ। ਚਲੋ ਹੁਣ ਵੱਧਦੇ ਆ ਉਹਨਾਂ ਦੇ ਘਰ ਵੱਲ। ਆਓ ਮੇਰਾ ਵੀ।
ਅੱਜ ਵੀ ਇਸ ਤਰ੍ਹਾਂ ਦੀਆਂ ਪੁਰਾਣੀਆਂ ਪੁਰਾਣੀਆਂ ਪਿੰਡ ਵਿੱਚ ਨਿਸ਼ਾਨੀਆਂ ਦੇਖਣ ਨੂੰ ਮਿਲਦੀਆਂ ਪਈਆਂ ਆ। ਬਹੁਤ ਇਮਾਰਤਾਂ ਤੁਹਾਨੂੰ ਪੁਰਾਣੀਆਂ ਦੇਖਣ ਨੂੰ ਮਿਲਣਗੀਆਂ।
ਹਾਂਜੀ ਭਾਜੀ।
ਇੱਕ ਮਿੰਟ। ਅਸੀਂ ਪਿੰਡ ਦੇ ਵਿੱਚ ਬਾਪੂ ਉਹਨਾਂ ਨੂੰ ਮਿਲੇ ਆ ਕੇ। ਸਤਿ ਸ਼੍ਰੀ ਅਕਾਲ ਜੀ।
ਅੱਛਾ।
ਬਾਪੂ ਜੀ, ਸਾਡੇ ਦਰਸ਼ਕਾਂ ਨੂੰ ਪਿੰਡ ਬਾਰੇ ਦੱਸੋ, ਕਿੰਨਾ ਪੁਰਾਣਾ ਇਹ ਪਿੰਡ ਆ, ਦੇਵਾਨੰਦ ਦਾ ਇਹ ਪਿੰਡ ਆ?
ਇਹ ਪਿੰਡ ਅਸਲ 'ਚ ਨਾ ਮੁਸਲਮਾਨਾਂ ਤੁਰਕਾਂ ਦਾ ਪੁਰਾਣਾ, ਇਹਦੇ ਇੱਥੇ ਖੱਤਰੀ ਵੀ ਰਹਿੰਦੇ। ਇਹ ਦੇਵਾਨੰਦ ਸੀ ਨਾ, ਇਹ ਖੱਤਰੀ ਖਾਨਦਾਨ 'ਚੋਂ ਸੀ।
ਅੱਛਾ, ਖੱਤਰੀ ਖਾਨਦਾਨ ਚੋਂ ਸੀਗੇ, ਠੀਕ ਹੈ ਜੀ।
ਤੇ ਮੁਸਲਮਾਨ ਵੀ ਬੜੇ ਇੱਥੇ ਰਹਿੰਦੇ ਸੀ। ਕਹਿੰਦੇ ਅਸੀਂ ਸੁਣੇ ਦੇ ਅਸੀਂ ਤੇ ਪਾਕਿਸਤਾਨ 'ਚੋਂ ਆਏ ਦੇ ਹਾਂ।
ਅੱਛਾ, ਤੁਸੀਂ ਪਾਕਿਸਤਾਨ ਤੋਂ ਆਏ, ਠੀਕ ਹੈ ਜੀ। ਦੱਸੋ ਦੇਵਾਨੰਦ ਬਾਰੇ। ਇੱਕ ਬਾਲੀਵੁੱਡ ਦੇ ਫੇਮਸ ਸਟਾਰ ਸੀਗੇ ਜੀ, ਐਕਟਰ ਸੀਗੇ।
ਦੇਵਾਨੰਦ ਮਸ਼ਹੂਰ, ਹਾਂਜੀ, ਜਿਸ ਜਿਸ ਵੇਲੇ ਉਹ ਪੂਰੇ ਹੋਏ ਨਾ, ਬਾਹਰ ਅਮਰੀਕਾ 'ਚ ਪੂਰੇ ਹੋਏ ਸੀ।
ਅਮਰੀਕਾ, ਠੀਕ ਹੈ ਜੀ, ਅਮਰੀਕਾ ਜੀ।
ਹਾਂਜੀ, ਉਹਦੇ ਪੂਰੇ ਦੂਜੇ ਦਿਨ ਸਾਡੇ ਕੋਲ ਪੱਤਰਕਾਰ ਆਏ ਸੀ, ਘੱਟੋ ਘੱਟ ਬਹੁਤ ਨਹੀਂ 15 ਕੁ ਪੱਤਰਕਾਰ ਇੱਕੋ ਦਿਹਾੜੀ 'ਚ ਆਏ ਦੂਸਰੇ ਦਿਨ, ਆਜ ਤੱਕ ਵਾਲੇ, ਜੀ ਨਿਊਜ਼ ਵਾਲੇ।
ਅੱਛਾ ਜੀ, ਤਗੜੇ ਬੰਦੇ ਸੀ ਕਾਫੀ ਨਾ ਜੀ।
ਤਗੜੇ ਬੰਦੇ, ਮਹਾਨ ਹਸਤੀ, ਬਾਗ ਬੂਗ ਉਹਨਾਂ ਦੇ ਬਾਗ ਹੀ, ਮਤਲਬ ਪਤਾ ਨਹੀਂ ਕਿੰਨੀਆਂ ਕੁ ਬਿਲਡਿੰਗਾਂ ਘਰੋਟੇ ਨੇ ਲੋਕਾਂ ਮੱਲ ਮੁੱਲ ਹੀ ਲਈ ਜਾਣਾ ਹੋਵੇ।
ਅੱਛਾ ਜੀ, ਠੀਕ ਹੈ ਜੀ।
ਇਹ ਫੈਮਿਲੀ ਸੀ ਪੰਜ ਸੱਤ, ਇਹਦੇ ਚਾਚੇ ਤਾਏ ਪੰਜ ਸੱਤ ਸੀ, ਪੰਜ ਚਾਰ ਪੰਜ ਕੁ ਹੋਣੇ ਚਾਚੇ ਤਾਏ।
ਮਤਲਬ ਪੰਜ ਭਰਾ ਸੀਗੇ ਉਹ ਇੱਕ ਤਰ੍ਹਾਂ ਨਾ ਜੀ, ਸਾਰਿਆਂ ਦੇ ਘਰ ਇੱਥੇ ਸੀਗੇ ਨਾ ਜੀ।
ਹਾਂ ਹਾਂ ਹਾਂ, ਇੱਥੇ ਹੀ ਸਾਰੇ ਗਲੀਆਂ ਗੁਲੀਆਂ 'ਚ ਸੀ ਇੱਥੇ ਹੀ। ਬਾਅਦ ਜਿਹੜੇ ਚੱਲ ਗਏ ਇੱਕ ਵਾਰੀ, ਕੁਛ ਗੁਰਦਾਸਪੁਰ ਚੱਲ ਗਏ ਸੀ, ਜਿਹੜੇ ਚੱਲ ਕੇ ਮੁੜ ਕੇ ਬੜੇ ਨਹੀਂ ਸੀ ਮੁੜ ਕੇ ਦੇਖਿਆ ਨਹੀਂ।
ਮੁੜ ਕੇ ਬੜੇ।
ਇਹ ਵੀ ਜਨਮ ਸਥਾਨ ਹੁੰਦਾ ਇੱਥੇ ਹੀ ਹੈ, ਇਹ ਇੱਥੋਂ ਦੇ ਰਹਿਣ ਵਾਲੇ ਆ। ਪਰ ਮਸਲਾ ਜਿਹੜੇ ਬੰਦਾ ਬਾਹਰ ਜਿਹੜੇ ਮੋਟੇ ਬੰਦੇ ਹੋ ਗਏ ਮੁੜ। ਹੁਣ ਮੈਂ ਉੱਥੇ ਬੰਬੇ ਵੀ ਗਿਆ ਸੀ ਇਹਦੇ ਘਰ ਜੂਹ 'ਚ, ਜੂਹ 'ਚ ਗਿਆ ਸੀ ਤੇ ਮਕਾਨ ਨੂੰ ਤਾਲੇ ਵੱਜੇ ਦੇ ਸੀ।
ਠੀਕ ਹੈ ਜੀ। ਅੱਛਾ, ਤੁਸੀਂ ਦੇਖੋ ਕਿੰਨੇ ਮਸ਼ਹੂਰ ਐਕਟਰ ਆ ਬਾਲੀਵੁੱਡ ਦੇ, ਤੇ ਲੇਕਿਨ Punjab ਦੇ ਵਿੱਚ ਜੀ ਗਿਣਵੇਂ ਚੁਣਵੇਂ ਲੋਕਾਂ ਨੂੰ ਪਤਾ ਕਿ ਉਹ Punjab ਦੇ ਪਠਾਨਕੋਟ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਰਹਿੰਦੇ ਸੀਗੇ, ਬਚਪਨ ਉਹਨਾਂ ਨੇ ਗੁਜ਼ਾਰਿਆ ਇੱਥੇ, ਉਹਨਾਂ ਦਾ ਘਰ ਸੀਗਾ।
ਹਾਂ ਹਾਂਜੀ, ਹਾਂਜੀ, ਇੱਥੇ ਗੁਜ਼ਾਰਿਆ। ਹਾਂ ਹਾਂਜੀ, ਮਕਾਨ ਮੇਰੇ ਕੋਲ ਆ, ਇਹ ਜਿਹੜੀ ਉਹ ਜਿਹੜਾ ਜਨਮ ਸਥਾਨ ਆ, ਜਿਹੜਾ ਉਹਨਾਂ ਦਾ ਮਕਾਨ, ਅਸਲੀ ਮਕਾਨ ਜਿੱਥੇ ਉਹ ਰਹਿੰਦੇ ਰਹੇ, ਉਹ ਮੇਰੇ ਕੋਲ ਹੈਗਾ। ਮੈਨੂੰ 30 ਸਾਲ ਹੋਇਆ ਮੁੱਲ ਦੇ, ਉਹਦੀ ਭੂਆ ਦੇ ਮੁੰਡੇ ਕੋਲ ਲਿਆ ਸੀ ਮੈਂ, ਪਠਾਨਕੋਟ ਦਿਆਲੂ ਮਲ ਗਿਆਨ ਚੰਦ ਹੈ, ਤੇ ਗਿਆਨ ਚੰਦ ਕੋਲ ਲਿਆ ਸੀ ਮੈਂ, ਗਿਆਨ ਚੰਦ ਦੇ ਮੁੰਡੇ ਕੋਲ, ਵਿਨਾਸ਼ ਕੋਲੋਂ ਉਹ ਲਿਆ ਸੀ ਮਕਾਨ ਮੁੱਲ।
ਠੀਕ ਹੈ, ਠੀਕ ਹੈ ਜੀ। ਅਸੀਂ ਤਾਂ
10 ਮਰਲੇ ਜੋ ਮਕਾਨ ਉਹਦਾ ਪਿਆ, 10 ਮਰਲੇ ਜਗ੍ਹਾ 'ਚ ਹੈ, ਜਿਹੜਾ ਅਸੀਂ ਉੱਥੇ ਰਹਿ ਰਹੇ ਹਾਂ ਜੀ।
ਅੱਛਾ, 10 ਮਰਲੇ ਦੇ ਵਿੱਚ ਹੈ ਜੀ, ਠੀਕ ਹੈ ਜੀ, ਸਮਝ ਗਿਆ ਜੀ। ਇਸ ਪਿੰਡ ਦੀ ਕਿੰਨੀ ਆਬਾਦੀ ਹੈ ਜੀ?
ਆਬਾਦੀ ਹੋਣੀ ਹੈ ਜੀ 15,000 ਘੱਟੋ ਘੱਟ।
ਮਤਲਬ ਕਾਫੀ ਵੱਡਾ ਹੈ ਜੀ ਪਿੰਡ ਹੈ ਨਾ ਜੀ।
ਵੱਡਾ ਪਿੰਡ ਹਾਂ, ਕਸ ਨਹੀਂ ਕਸ ਨਹੀਂ ਨਹੀਂ, ਅੱਡੇ ਤੇ ਵੈਸੇ ਹੁਣ ਸ਼ਹਿਰ ਪਹਿਲੋਂ ਨਹੀਂ, ਹੁਣ ਬੜਾ ਤਰੱਕੀ ਕੀਤੀ ਹੈ ਪਿੰਡ ਨੇ।
ਅਸੀਂ ਦੇਖਿਆ ਕਿ ਇੱਕ ਸ਼ਹਿਰ ਹੀ ਬਣਿਆ ਪਿਆ ਜੀ ਇਸ ਵੇਲੇ। ਅਚਾਨਕ ਬੱਦਲਵਾਈ ਹੋ ਗਈ, ਮੀਂਹ ਵੀ ਸਟਾਰਟ ਹੋ ਗਿਆ ਆ, ਬਹੁਤ ਤੇਜ਼ ਬਾਰਿਸ਼ ਆ।
ਅੱਜ ਮੀਂਹ ਦੇ ਵਿੱਚੇ ਤੁਹਾਨੂੰ ਪਿੰਡ ਦਾ ਨਜ਼ਾਰਾ ਦਿਖਾਲਣਾ ਆ। ਮੈਨੂੰ ਲੱਗਦਾ ਕਿੰਨੇ ਦਿਨਾਂ ਬਾਅਦ ਮੀਂਹ ਪਿਆ ਅੱਜ ਭਾਜੀ।
ਹਾਂਜੀ, ਹਾਂਜੀ।
ਗਰਮੀ ਨੇ ਵੀ ਬੁਰਾ ਹਾਲ ਕੀਤਾ ਸੀ।
ਗਰਮੀ ਦਾ ਬੁਰਾ ਹਾਲ ਜੀ।
ਚਲੋ ਵਧੀਆ ਹੋ ਗਿਆ। ਤੁਸੀਂ ਦੇਖ ਸਕਦੇ ਆ ਪਿੰਡ ਦੀਆਂ ਪੁਰਾਣੀਆਂ ਗਲੀਆਂ, ਸਦੀਆਂ ਪੁਰਾਣਾ ਇਹ ਪਿੰਡ ਆ। ਮਾਰੋ ਇਸ ਘਰ ਵੱਲ ਨਜ਼ਰ, ਦੇਖ ਕੇ ਪਤਾ ਚੱਲਦਾ ਆ ਕਿ ਬਹੁਤ ਪੁਰਾਣਾ ਇਹ ਘਰ ਆ। ਨਿੱਕੀ ਇੱਟ ਲੱਗੀ ਹੋਈ ਆ। ਤੇ ਉੱਪਰ ਪਿੱਪਲ ਉੱਗਿਆ ਹੋਇਆ ਆ। ਇਹ ਮਕਾਨ ਦੇਵਾਨੰਦ ਦੇ ਰਿਸ਼ਤੇਦਾਰੀ ਦੇ ਵਿੱਚੋਂ ਆ। ਛੋਟੀ ਇੱਟ, ਜਿਹਨੂੰ ਨਾਨਕਸ਼ਾਹੀ ਇੱਟ ਵੀ ਕਹਿੰਦੇ ਆ। ਸਭ ਹੌਲੀ ਹੌਲੀ ਇਹ ਘਰ ਖੰਡਰ ਬਣ ਰਹੇ ਆ। ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਦੇਖ ਲਓ ਤੁਸੀਂ, ਦੇਖ ਕੇ ਹਰ ਕਿਸੇ ਨੂੰ ਵਧੀਆ ਲੱਗੂਗਾ। ਸਾਹਮਣੇ ਦੀਵੇ ਲਾਉਣ ਵਾਸਤੇ ਦੇਖ ਲਓ ਕਿੱਦਾਂ ਛੋਟੇ ਛੋਟੇ ਖਾਨੇ ਬਣੇ ਹੋਏ ਆ, ਜਿਨ੍ਹਾਂ ਨੂੰ ਦੇਖ ਕੇ ਹਰ ਕਿਸੇ ਦੇ ਦਿਲ ਵਿੱਚ ਹੋਲ ਪਊਗੇ ਕਿ ਇੰਨੀਆਂ ਪੁਰਾਣੀਆਂ ਨਿਸ਼ਾਨੀਆਂ ਕਿੱਦਾਂ ਹੌਲੀ ਹੌਲੀ ਅਲੋਪ ਹੋ ਰਹੀਆਂ ਆ। ਜਿਹੜੇ ਬਜ਼ੁਰਗ ਇਹ ਨਿਸ਼ਾਨੀਆਂ ਨੂੰ ਦੇਖਦੇ ਹੋਣਗੇ, ਉਹਨਾਂ ਨੂੰ ਦੇਖੋ ਕਿੰਨੀ ਨਿਰਾਸ਼ਾ ਹੁੰਦੀ ਹੋਊਗੀ ਕਿ ਇਸ ਤਰ੍ਹਾਂ ਦੀਆਂ ਨਿਸ਼ਾਨੀਆਂ ਨੂੰ ਸਾਂਭਿਆ ਨਹੀਂ ਜਾ ਰਿਹਾ ਤੇ ਇਹ ਨਿਸ਼ਾਨੀਆਂ ਜਲਦੀ ਅਲੋਪ ਹੋ ਰਹੀਆਂ ਆ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਇਸ ਘਰ ਦਾ। ਕਿੰਨੀ ਪ੍ਰੀਤ ਦੇ ਨਾਲ ਕਾਰੀਗਰ ਮਕਾਨ ਨੂੰ ਉਸ ਸਮੇਂ ਬਣਾਉਂਦੇ ਸੀਗੇ। ਤੇ ਆਹ ਦਰਵਾਜ਼ਾ ਦੇਖੋ ਤੁਸੀਂ, ਕਾਰੀਗਰਾਂ ਨੇ ਕਿੰਨੀ ਪ੍ਰੀਤ ਦੇ ਨਾਲ ਦੇਖੋ ਡਿਜ਼ਾਈਨਿੰਗ ਕੀਤੀ ਹੋਈ ਆ। ਆਹ ਕਿੱਲ ਅਣਗਿਣਤ ਆ ਜਿਹੜੇ ਦਰਵਾਜ਼ਿਆਂ ਦੇ ਉੱਤੇ ਲੱਗੇ ਹੋਏ ਆ। ਕਿੰਨੇ ਮਜ਼ਬੂਤ ਇਹ ਦਰਵਾਜ਼ੇ ਹੁੰਦੇ ਸੀ, ਜਿਹੜੇ ਅੱਜ ਵੀ ਬਿਲਕੁਲ ਸਹੀ ਸਲਾਮਤ ਖੜੇ ਆ। ਤੇ ਤੁਸੀਂ ਚੁਗਾਠਾਂ ਵੀ ਦੇਖ ਸਕਦੇ ਆ, ਪੂਰੀਆਂ ਮਜ਼ਬੂਤ ਆ ਇਸ ਵੇਲੇ ਹਨ। ਉੱਪਰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਸੀ, ਪਿੱਪਲ ਉੱਗਿਆ ਹੋਇਆ ਆ, ਜਿਹੜਾ ਦੀਵਾਰ ਨੂੰ ਪਾੜਦਾ ਹੋਇਆ ਵੱਧ ਰਿਹਾ ਅੱਗੇ।
ਮੈਂ ਤੁਹਾਨੂੰ ਫਿਰ ਦੁਬਾਰਾ ਦੱਸ ਦਵਾਂ, ਇਹ ਜੋ ਏਰੀਆ ਅਸੀਂ ਤੁਹਾਨੂੰ ਸਭ ਦਿਖਾ ਰਹੇ ਹਾਂ, ਇਹ ਦੇਵਾਨੰਦ ਉਹਨਾਂ ਦਾ ਸੀਗਾ, ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਸੀਗਾ। ਤੇ ਹੁਣ ਅਸੀਂ ਤੁਹਾਨੂੰ ਖੂਹ ਦਿਖਾਲਦੇ ਹਾਂ ਜਿਹੜਾ ਦੇਵਾਨੰਦ ਉਹਨਾਂ ਦਾ ਸੀਗਾ। ਇਹ ਖੂਹ ਆ, ਇਸ ਵੇਲੇ ਇਹਨੂੰ ਕਵਰ ਕਰ ਦਿੱਤਾ ਗਿਆ ਆ। ਇਸ ਖੂਹ ਨੂੰ ਆਨੰਦ ਨਾਂ ਦੇ ਨਾਲ ਜਾਣਿਆ ਜਾਂਦਾ ਆ। ਇਹ ਜੋ ਤੁਹਾਨੂੰ ਅਸੀਂ ਗਲੀਆਂ ਦਿਖਾ ਰਹੇ ਆ, ਇਹ ਦੇਵਾਨੰਦ ਉਹਨਾਂ ਦੀਆਂ ਗਲੀਆਂ ਸੀਗੀਆਂ। ਪੰਜ ਭਰਾ ਸੀਗੇ ਜਿਹੜੇ ਇਸ ਮਹੱਲੇ ਦੇ ਵਿੱਚ ਰਹਿੰਦੇ ਸੀਗੇ। ਇਹ ਇੱਕ ਖੂਹ ਦੀ ਨਿਸ਼ਾਨੀ ਆ ਉਹਨਾਂ ਦੀ, ਤੁਸੀਂ ਦੇਖ ਲਓ। ਉਸ ਸਮੇਂ ਕਿੰਨਾ ਵਧੀਆ ਮਾਹੌਲ ਹੋਊਗਾ, ਜਿੱਦਾਂ ਪਿੰਡਾਂ ਦੇ ਵਿੱਚ ਪੁਰਾਣੇ ਸਮਿਆਂ ਦੇ ਵਿੱਚ ਖੂਹ ਹੁੰਦੇ ਸੀਗੇ, ਲੇਕਿਨ ਹੁਣ ਸਮੇਂ-ਸਮੇਂ ਦੇ ਅਨੁਸਾਰ ਕਾਫੀ ਚੇਂਜ ਹੋ ਗਿਆ ਆ ਤੇ ਘਰ ਨਵੇਂ ਬਣ ਚੁੱਕੇ ਆ, ਫਿਰ ਵੀ ਵਧੀਆ ਲੱਗਦਾ ਪਿਆ ਉਸ ਸਮੇਂ ਦੀਆਂ ਨਿਸ਼ਾਨੀਆਂ ਨੂੰ ਯਾਦ ਕਰਕੇ। ਕਿੰਨੇ ਮਸ਼ਹੂਰ ਐਕਟਰ ਸੀਗੇ ਬਾਲੀਵੁੱਡ ਦੇ। ਇੱਥੇ ਆਂਟੀ ਹੁਣੀ ਵੀ ਮਿਲੇ ਆ, ਇਹਨਾਂ ਤੋਂ ਵੀ ਥੋੜਾ ਪੁੱਛਦੇ ਆ ਦੇਵਾਨੰਦ ਉਹਨਾਂ ਬਾਰੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਤੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਦੇਵਾਨੰਦ ਉਹਨਾਂ ਬਾਰੇ, ਇੱਕ ਮਸ਼ਹੂਰ ਐਕਟਰ ਸੀਗੇ ਬਾਲੀਵੁੱਡ ਦੇ, ਤੁਹਾਡੇ ਇਸ ਪਿੰਡ ਵਿੱਚ ਰਹਿ ਕੇ ਗਏ ਆ, ਬਚਪਨ ਗੁਜ਼ਾਰਿਆ ਉਹਨਾਂ ਨੇ। ਤੇ ਦੱਸੋ, ਚਾਰ ਸ਼ਬਦ ਬੋਲੋ ਉਹਨਾਂ ਬਾਰੇ। ਤੁਹਾਨੂੰ ਕਿੱਦਾਂ ਦਾ ਲੱਗਦਾ ਜਦੋਂ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ?
ਦੇਖਣ ਆਉਂਦੇ, ਉਦੋਂ ਤਾਂ ਬੜਾ ਚੰਗਾ ਲੱਗਦਾ।
ਚੰਗਾ ਲੱਗਦਾ ਜੀ, ਪਿੰਡ ਇੱਕ ਫੇਮਸ।
ਨਹੀਂ, ਬਸ ਸੜਕ ਨਹੀਂ ਸਾਡੀ ਠੀਕ, ਬਾਕੀ ਸਾਡਾ ਪਿੰਡ ਠੀਕ ਹੈ।
ਠੀਕ ਆ ਜੀ।
ਆਉਣ ਜਾਣ ਦੇ ਸਾਧਨ ਨੇ।
ਠੀਕ ਹੈ ਜੀ। ਕਿੰਨੇ ਕੁ ਲੋਕ ਦੇਖਣ ਆਉਂਦੇ ਜੀ ਉਹਨਾਂ ਦਾ ਇੱਕ ਨਿਸ਼ਾਨੀਆਂ ਨੂੰ?
ਘਰ ਇੱਕ ਸਾਲ ਪਹਿਲੇ ਵੀ ਆਏ ਤੇ ਸੀ।
ਅੱਛਾ, ਦੇਖਣ ਆਉਂਦੇ ਆ ਲੋਕ, ਹੈ ਨਾ ਜੀ? ਠੀਕ ਹੈ।
ਉੱਥੋਂ ਲੱਗਦੇ ਸੀ, ਸਾਰੇ ਦੇਖਦੇ ਸੀ।
ਤੇ ਜਿਹੜਾ ਇਹ ਖੂਹ ਆ, ਹੁਣ ਅਸੀਂ ਕਵਰ ਕਰਤਾ ਨਾ ਜੀ?
ਹਾਂਜੀ, ਪਹਿਲੇ ਖੂਹ ਉੱਪਰ ਹੀ।
ਠੀਕ ਹੈ ਜੀ।
ਲੱਗੇ ਰਹਿੰਦਾ ਸੀ ਘੁੰਮਣ ਵਾਲਾ।
ਇਹਨੂੰ ਦੇਵ ਆਨੰਦ ਨਾਂ, ਇਹਨੂੰ ਆਨੰਦ ਨਾਂ ਨਾਲ ਜਾਣਿਆ ਜਾਂਦਾ ਨਾ ਜੀ ਖੂਹ?
ਗਲੀ, ਇਹ ਗਲੀ।
ਗਲੀ ਨੂੰ ਆਨੰਦ ਗਲੀ ਵੀ ਕਹਿੰਦੇ ਆ ਜੀ?
ਆਨੰਦ ਗਲੀ।
ਅੱਛਾ, ਗਲੀ ਨੂੰ ਵੀ ਆਨੰਦ ਗਲੀ ਕਹਿੰਦੇ, ਖੂਹ ਨੂੰ ਵੀ ਆਨੰਦ ਖੂਹ ਕਹਿੰਦੇ ਆ ਕਹਿੰਦੇ।
ਇਹ ਗਲੀ ਆਨੰਦਾਂ ਦੀ ਗਲੀ, ਜੋ ਐਡਰੈਸ ਆਉਂਦਾ।
ਮੈਂ ਸਮਝ ਗਿਆ। ਤੇ ਇੱਕ ਰਿਸ਼ਤੇਦਾਰੀ ਦੇ ਵਿੱਚੋਂ ਸੀ, ਜਿੱਦਾਂ ਕਹਿੰਦੇ ਭਰਾ ਸੀਗੇ, ਪੰਜ ਭਰਾ ਸੀਗੇ ਉਹ ਨਾ ਜੀ।
ਹੁਣ ਇਹਨਾਂ ਤਿੰਨ ਚਾਰ ਘਰ ਆਪਸ 'ਚ ਹੀ, ਤੇ ਫਿਰ ਉਹਨਾਂ ਗਲੀ ਦਾ ਨਾਂ ਪੈ ਗਿਆ ਨਾ।
ਅੱਛਾ, ਗਲੀ ਦਾ ਨਾਂ ਆਨੰਦਾ ਹੀ ਪੈ ਗਿਆ ਨਾ ਜੀ। ਠੀਕ ਹੈ, ਠੀਕ ਹੈ ਜੀ। ਤੇ ਅਸੀਂ ਦੇਖਿਆ ਜੀ ਹੋਰ ਵੀ ਬਹੁਤ ਘਰ ਆ ਪੁਰਾਣੇ ਪੁਰਾਣੇ ਨਾ ਜੀ, ਪਏ ਹੋਏ ਏਦਾਂ ਹੀ ਬੰਦ।
ਉਹ ਫਿਰ ਜਿਹੜੇ ਚਲ ਗਏ ਆ, ਉਹਨਾਂ ਦੇ ਪੁਰਾਣੇ ਰਹਿ ਗਏ, ਅਸੀਂ ਦੁਬਾਰਾ ਤੋਂ ਬਣਾ ਲਏ।
ਤੁਸੀਂ ਦੁਬਾਰਾ ਤੋਂ ਬਣਾ ਲੈਣਾ। ਬਹੁਤ ਪੁਰਾਣਾ ਪਿੰਡ ਆ ਜੀ।
ਪਹਿਲੇ ਤਾਂ ਸਾਡਾ ਵੀ ਪੁਰਾਣੇ ਹੀ ਹੁੰਦੇ ਸੀ।
ਤੁਸੀਂ ਕਿੱਥੋਂ ਆਏ ਸੀਗੇ ਜੀ?
ਮੇਰੇ ਪੇਕੇ ਗੁਰਦਾਸਪੁਰ।
ਗੁਰਦਾਸਪੁਰ ਦਾ ਜੀ। ਉੱਦਾਂ ਕਹਿੰਦੇ ਜੀ ਇਹ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ ਪਹਿਲਾਂ, ਸੁਣਨ ਨੂੰ ਮਿਲਦਾ ਪਿਆ।
ਉਹ ਬਾਜ਼ਾਰ ਵਾਲੇ ਨੂੰ ਪਤਾ।
<laughs> ਠੀਕ ਆ, ਠੀਕ ਆ ਜੀ। ਚਲੋ, ਬਹੁਤ ਬਹੁਤ ਧੰਨਵਾਦ ਜੀ।
ਚਲੋ ਹੁਣ ਤੁਹਾਨੂੰ ਦੇਵਾਨੰਦ ਉਹਨਾਂ ਦਾ ਘਰ ਦਿਖਾਲਦੇ ਆਂ। ਕਹਿੰਦੇ ਉਹਨਾਂ ਦਾ ਘਰ ਅੱਗੇ ਕਿਸੇ ਨੇ ਖਰੀਦ ਲਿਆ ਆ ਤੇ ਪੂਰੀ ਡਿਟੇਲ ਦੇ ਵਿੱਚ ਜਾਣਾਂਗੇ ਕਿ ਕਿਹਨਾਂ ਨੇ ਖਰੀਦਿਆ ਆ ਤੇ ਘਰ ਪਹਿਲਾਂ ਕਿੱਦਾਂ ਦਾ ਸੀ ਤੇ ਹੁਣ ਕਿੱਦਾਂ ਦਾ ਆ, ਸਭ ਦਿਖਾਵਾਂਗੇ। ਤੁਸੀਂ video ਦੇ ਐਂਡ ਤੱਕ ਜੁੜੇ ਰਹੋ। ਅੱਜ ਦੇਖ ਲਓ ਕਿੰਨਾ ਤੇਜ਼ ਮੀਂਹ ਆ, ਮੀਂਹ ਦੇ ਵਿੱਚ ਅਸੀਂ ਤੁਹਾਨੂੰ ਪਿੰਡ ਦਿਖਾ ਰਹੇ ਆ, ਉਹਨਾਂ ਦਾ ਘਰ ਦਿਖਾ ਰਹੇ ਆ। ਭਾਜੀ ਹੁਣੀ, ਹਾਂਜੀ ਭਾਜੀ ਬੋਲੋ, ਕੀ ਕਹਿੰਦੇ?
ਇਹ ਸਾਰਾ ਹੀ ਉਂਦਾ ਹੀ ਆ, ਜੋ ਵੀ ਹੈ ਸਾਰਾ ਉਂਦਾ ਹੀ ਆ, ਇੱਥੋਂ ਲੈ ਕੇ।
ਤੁਸੀਂ ਇਸ ਜਗ੍ਹਾ ਤੋਂ ਮਾਰੋ ਨਜ਼ਰ, ਇਹ ਸਭ ਦੇਵਾਨੰਦ ਉਹਨਾਂ ਦਾ ਘਰ ਆ, ਜਿਹੜਾ ਇਸ ਵੇਲੇ ਖੰਡਰ ਦੇ ਵਿੱਚ ਤਬਦੀਲ ਹੋ ਚੁੱਕਾ ਆ। ਦੇਖੋ ਤਾਂ ਸਾਰਾ ਘਰ ਖੰਡਰ ਬਣ ਚੁੱਕਿਆ ਆ। ਨਿੱਕੀ ਨਿੱਕੀ ਇੱਟ ਲੱਗੀ ਹੋਈ ਆ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਘਰ ਸਦੀਆਂ ਪੁਰਾਣਾ ਆ। ਇੱਕ ਪੁਰਾਣੀ ਨਿਸ਼ਾਨੀ ਅੱਜ ਵੀ ਪਈ ਹੋਈ ਆ, ਇੱਕ ਮਸ਼ਹੂਰ ਐਕਟਰ ਬਾਲੀਵੁੱਡ ਦਾ।
ਸਾਰੀ ਜਗ੍ਹਾ ਉਹਨਾਂ ਦੀ ਹੀ। ਅੱਛਾ। ਜਿੰਨਾ ਵੀ ਹੈ ਸਾਰਾ ਉਹਨਾਂ ਦਾ ਹੀ।
ਇਹ ਸਭ ਜਿਹੜਾ ਏਰੀਆ ਆ ਦੇਵਾਨੰਦ ਉਹਨਾਂ ਦਾ ਸੀਗਾ। ਜਿੱਦਾਂ ਮੈਂ ਬਾਰ-ਬਾਰ ਕਹਿ ਰਿਹਾ ਕਿ ਪੰਜ ਭਰਾ ਸੀਗੇ, ਇੱਕ ਸਾਰਾ ਉਹਨਾਂ ਦਾ ਮਹੱਲਾ ਸੀਗਾ।
ਹਾਂਜੀ।
ਜਿਹਨੂੰ ਆਨੰਦ ਗਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ, ਆਨੰਦ ਖੂਹ ਦਾ ਨਾਂ ਸੀਗਾ। ਇਹ ਸਭ ਦੇਵਾਨੰਦ ਉਹਨਾਂ ਦਾ ਸੀਗਾ, ਜਿਹੜਾ ਇਸ ਵੇਲੇ ਕਾਫੀ ਏਰੀਆ ਜਿਹੜਾ ਆ ਨਵੇਂ ਦੇ ਵਿੱਚ ਤਬਦੀਲ ਹੋ ਚੁੱਕਾ ਆ।
ਇਹ ਉਹ ਜਗ੍ਹਾ ਹੈ ਜਿੱਥੇ ਜਨਮ ਹੋਇਆ।
ਅੱਛਾ ਜੀ।
ਇਹ ਜਗ੍ਹਾ ਹੈ।
ਅੱਛਾ, ਇਹ ਜਗ੍ਹਾ ਆ ਜੀ।
ਹਾਂਜੀ, ਜਿੱਥੇ ਜਨਮ ਹੋਇਆ ਹੁੰਦਾ।
ਓਕੇ, ਓਕੇ ਜੀ। ਜਿੱਦਾਂ ਭਰਾ ਹੁਣੀ ਦੱਸਿਆ ਕਿ ਇਹ ਉਹ ਜਗ੍ਹਾ ਆ ਜਿੱਥੇ ਉਹਨਾਂ ਦਾ ਜਨਮ ਹੋਇਆ ਆ। ਇਹ ਸਭ ਜੋ ਤੁਸੀਂ ਦੇਖ ਰਹੇ ਆ, ਦੁਬਾਰਾ ਮੈਂ ਕਿਹਾ ਇੱਕ ਵਾਰ ਫੇਰ ਦਰਸ਼ਕਾਂ ਨੂੰ ਦੱਸ ਦਈਏ, ਇਹ ਗਲੀ, ਇਹ ਘਰ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਸਭ ਪੁਰਾਣੀ ਇੱਟ ਦਾ ਬਣਿਆ ਹੋਇਆ। ਇਹ ਦੇਵਾਨੰਦ ਉਹਨਾਂ ਦਾ ਸਦੀਆਂ ਪੁਰਾਣਾ ਘਰ ਸੀਗਾ, ਜਿਹੜੀ ਨਿਸ਼ਾਨੀ ਅੱਜ ਵੀ ਸਾਨੂੰ ਦੇਖ ਲਓ ਦੇਖਣ ਨੂੰ ਮਿਲਦੀ ਪਈ ਆ। ਕੀ ਹਾਲ ਹੋ ਗਿਆ ਘਰ ਦਾ, ਦੇਖ ਲਓ ਤੁਸੀਂ। ਦਰਵਾਜ਼ਾ ਸਾਰਾ ਟੁੱਟ ਚੁੱਕਿਆ ਆ ਤੇ ਅੰਦਰ ਸਭ ਕੁਝ ਖੰਡਰ ਬਣਿਆ ਹੋਇਆ ਆ। ਕਿੰਨੀ ਪੁਰਾਣੀ ਨਿਸ਼ਾਨੀ ਦੇਖ ਲਓ ਤੁਸੀਂ, ਦੇਵਾਨੰਦ ਉਹਨਾਂ ਦੀ ਅੱਜ ਵੀ ਪਈ ਹੋਈ ਆ। ਅੰਦਰ ਬੇਲਾਂ ਉੱਗੀਆਂ ਪਈਆਂ ਆ ਤੇ ਕੰਧਾਂ ਖੜੀਆਂ ਆ ਤੇ ਛੱਤਾਂ ਡਿੱਗੀਆਂ ਹੋਈਆਂ ਆ। ਕਿਸੇ ਸਮੇਂ ਕਿੰਨਾ ਰੌਣਕ ਮੇਲਾ ਹੁੰਦਾ ਹੋਊਗਾ, ਬੱਚਿਆਂ ਦੀਆਂ ਕਿਲਕਾਰੀਆਂ ਵੱਜਦੀਆਂ ਹੋਊਗੀਆਂ। ਦੇਵਾਨੰਦ ਉਹਨਾਂ ਨੇ ਇੱਥੇ ਗਲੀਆਂ ਦੇ ਵਿੱਚ ਆਪਣਾ ਬਚਪਨ ਗੁਜ਼ਾਰਿਆ।
ਇੰਨੀਆਂ ਪੁਰਾਣੀਆਂ ਯਾਦਾਂ ਦੇਖ ਲਓ, ਅੱਜ ਸਾਨੂੰ ਭਰਾ ਉਹਨਾਂ ਨੇ ਦਿਖਾਈਆਂ ਆ। ਸਾਰੇ ਭਿੱਜੇ ਪਏ ਦੇਖ ਲਓ ਤੁਸੀਂ, ਕਿੰਨਾ ਵਧੀਆ ਇਹਨਾਂ ਦਾ ਸੁਭਾਅ ਆ। ਸਾਡੇ ਕਰਕੇ ਅੱਜ ਇਹਨਾਂ ਨੇ ਮੀਂਹ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਜਦੋਂ ਅਸੀਂ ਇੱਥੇ ਪਹੁੰਚੇ ਸੀਗੇ ਉਸ ਵੇਲੇ ਬੱਦਲਵਾਈ ਸੀ, ਅਚਾਨਕ ਮੀਂਹ ਆ ਗਿਆ, ਸਾਨੂੰ ਰੁਕਣਾ ਪਿਆ। ਤੇ ਫਿਰ ਭਰਾ ਹੁਣੀ ਕਹਿੰਦੇ ਛੱਡੋ, ਮੀਂਹ ਤਾਂ ਪੈਂਦਾ ਰਹਿਣਾ ਆ ਤੇ ਤੁਸੀਂ ਲੇਟ ਨਾ ਹੋ ਜਾਓ, ਕਿਉਂਕਿ ਹਨੇਰਾ ਹੋਣ ਵਾਲਾ ਆ ਇਸ ਵੇਲੇ। ਤੇ ਇਹਨਾਂ ਨੇ ਮੀਂਹ ਦੀ ਪਰਵਾਹ ਨਾ ਕਰਦੇ ਹੋਏ ਸਾਨੂੰ ਦੇਵਾਨੰਦ ਉਹਨਾਂ ਦੀਆਂ ਗਲੀਆਂ ਤੇ ਉਹਨਾਂ ਦਾ ਘਰ ਦਿਖਾਇਆ ਆ। ਇਹ ਸਭ ਗਲੀਆਂ ਦੇਵਾਨੰਦ ਉਹਨਾਂ ਦੀਆਂ ਸੀਗੀਆਂ, ਜਿਨ੍ਹਾਂ ਨੂੰ ਆਨੰਦ ਗਲੀ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਬਿਲਕੁਲ ਸਾਹਮਣੇ ਤੁਹਾਨੂੰ ਅਸੀਂ ਖੂਹ ਦਿਖਾਇਆ, ਜੋ ਆਨੰਦ ਨਾਂ ਦੇ ਨਾਲ ਜਾਣਿਆ ਜਾਂਦਾ ਆ, ਤੇ ਉਹਨੂੰ ਇੱਕ ਤਰ੍ਹਾਂ ਉੱਪਰੋਂ ਪੂਰ ਦਿੱਤਾ ਗਿਆ ਆ। ਗਲੀਆਂ ਦੇ ਵਿੱਚ ਪਾਣੀ ਪਾਣੀ ਹੋ ਗਿਆ, ਦੇਖ ਲਓ ਤੁਸੀਂ, ਇੰਨਾ ਤੇਜ਼ ਮੀਂਹ ਪਿਆ ਅੱਜ ਪਠਾਨਕੋਟ ਦੇ ਇਸ ਪਿੰਡ ਵਿੱਚ। ਪਿੰਡ ਦਾ ਨਾਂ ਗਰੋਟਾ ਆ, ਜਿਹੜਾ ਮਾਨਸਰ ਦੇ ਕੋਲ ਪੈ ਜਾਂਦਾ ਆ ਤੇ ਪਠਾਨਕੋਟ ਤੋਂ ਸਿਰਫ 20 ਕਿਲੋਮੀਟਰ ਆ। Punjab ਦੇ ਇਸ ਪਿੰਡ ਦਾ ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਦੇਵਾਨੰਦ ਹੁਣੀ ਇਸ ਪਿੰਡ ਦੇ ਆ, ਇੱਥੇ ਉਹਨਾਂ ਦਾ ਬਚਪਨ ਗੁਜ਼ਰਿਆ ਤੇ ਇੱਥੇ ਉਹਨਾਂ ਦਾ ਆਪਣਾ ਜੱਦੀ ਘਰ ਆ। ਕਾਫੀ ਹਨੇਰਾ ਹੋ ਚੁੱਕਿਆ ਆ। ਸਾਰੇ ਭਰਾ ਭੈਣਾਂ ਨੂੰ ਅਸੀਂ ਹਰ ਵਾਰ ਦੀ ਤਰ੍ਹਾਂ ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਹੁਣ ਅਸੀਂ ਅੱਗੇ ਨੂੰ ਅੰਮ੍ਰਿਤਸਰ ਵੱਲ ਨੂੰ ਵਧਣਾ ਆ। ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।